ਵਿਸ਼ਵ ਵਾਤਾਵਰਣ ਦਿਵਸ ਤੇ ਸੰਤ ਸੀਚੇਵਾਲਨ ਲੋਕਾਂ ਦੀ ਤਾਂ ਖਾਸ ਸੁਨੇਹਾ ਧਰਤੀ ਨਾਲ ਹੀ ਸਾਡਾ ਭਵਿੱਖ ਜੁੜਿਆ ਸੰਤ ਸੀਚੇਵਾਲ ਵਾਤਾਵਰਣੀ ਸਾਮਸਵਾਲ ਸਿਰਫ ਇੱਕ ਦਿਨ ਨਹੀਂ ਹਰ ਦਿਨ ਕਰਨੀ ਚਾਹੀਦੀ ਹੈ ਵਿਸ਼ਵ ਵਾਤਾਵਰਣ ਦਿਵਸ ਸਰ ਸਾਰੀ ਦੁਨੀਆਂ ਦੇ ਵਿੱਚ ਇਹ ਦਿਹਾੜਾ एनवायरनमेंट ਨੂੰ ਸਮਰਪਿਤ ਹੋ ਕੇ ਮਨਾਇਆ ਜਾਂਦਾ ਇਹ ਦਿਹਾੜੇ ਬਣਾਉਣ ਦੀ ਲੋੜ ਕਿਉਂ ਪਈ ਕਿਉਂਕਿ ਅੱਜ ਅਸੀਂ ਦੇਖ ਰਹੇ ਹਾਂ ਵਿਸ਼ਵ ਭਰ ਦੇ ਵਿੱਚ ਜਿਹੜਾ ਹੈ ਉਹ ਤਾਪਮਾਨ ਵਧ ਰਿਹਾ ਹਵਾ ਪਾਣੀ ਤੇ ਧਰਤੀ ਪ੍ਰਦੂਸ਼ਿਤ ਹੋ ਰਿਹਾ ਤੇ ਜਿਸ ਤਰ੍ਹਾਂ ਗਰਮੀ ਵਧ ਰਹੀ ਹੈ ਬਹੁਤ ਚਿੰਤਾ ਜ਼ਾਹਰ ਕਰ ਰਹੇ ਆ ਵਿਗਿਆਨੀ ਕਿ ਇਸੇ ਤਰ੍ਹਾਂ ਤਾਪਮਾਨ ਵਧਦਾ ਰਿਹਾ ਤੇ ਫਿਰ ਦੁਨੀਆ ਦੇ ਉੱਤੇ ਇਹਦਾ ਬਹੁਤ ਮਾੜਾ ਪ੍ਰਭਾਵ ਪਊਗਾ ਜਿਹੜੇ ਗਲੇਸ਼ੀਅਰ ਸਦੀਆਂ ਤੋਂ ਰਿਜ਼ਰਵ ਦੇ ਵਿੱਚ ਪਾਣੀ ਸਟਾਕ ਆ ਉਹ ਖੁਰਨ ਲੱਗ ਪਣਗੇ ਤੇ ਖੁਰ ਵੀ ਰਹੇ ਆ ਤੇ ਉਹ ਪਾਣੀ ਜਦੋਂ ਸਮੁੰਦਰ ਦੇ ਵਿੱਚ ਆਊਗਾ ਤੇ ਸਮੁੰਦਰ ਜਿਹੜਾ ਹੈਗਾ ਉਹਦਾ ਤਲ ਉੱਚਾ ਹੋ ਜਾਊਗਾ ਜਿਹਦੇ ਨਾਲ ਜਿਹੜੇ ਨੀਵੇਂ ਮੁਲਕਾ ਸਮੁੰਦਰ ਦੇ ਕੰਢੇ ਤੇ ਜਾਂ ਸਮੁੰਦਰ ਦੇ ਵਿੱਚ ਉਹਨਾਂ ਦੇ ਡੁੱਬਣ ਦਾ ਖਤਰਾ ਜਿਹੜਾ ਹੈ ਮੰਡਰਾ ਰਿਹਾ ਇਸੇ ਵਾਸਤੇ ਹਰ ਵਾਰ ਹਰ ਲਗਾਤਾਰ ਇਹ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਵਾਤਾਵਰਣ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਓ ਹਵਾ ਪਾਣੀ ਤੇ ਧਰਤੀ ਨੂੰ ਬਚਾਓ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦੀ ਬੜੀ ਦਿੱਕਤ ਹੋਊਗੀ ਇਹ এনवायरमेंट ਇਸੇ ਤਰ੍ਹਾਂ ਜਿਹੜਾ ਹੈ ਗਰਮ ਹੁੰਦਾ ਰਿਹਾ ਤੇ ਫਿਰ ਬਹੁਤ ਕਿਉਂਕਿ ਜਦੋਂ ਮਨੁੱਖ ਕੁਦਰਤ ਦੇ ਨਾਲ ਖਲਵਾੜ ਕਰਦਾ ਤੇ ਕੁਦਰਤ ਦੇdre ਹੈਗਾ ਸਿਸਟਮ ਆ ਉਹਦੀ ਈਕੋਲੋਜੀ ਆ ਉਹ ਹਲਦੀ ਆ ਉਹਦੇ ਵਿੱਚ ਫਰਕ ਪੈਂਦਾ ਤੇ ਫਿਰ ਬਹੁਤ ਵੱਡੇ ਪ੍ਰਹੁਰਤ ਨਾਉਂਦੇ ਆ ਸੋ ਹੜ ਆਉਣਗੇ ਕਾਲ ਪਾਊਗਾ ਸੋਕਾ ਪਾਊਗਾ ਤੇ ਹੋਰ ਇਹੋ ਜਿਹੇ ਆਫਤਾ ਆਉਣਗੇ ਆ ਜਿਹੜੀਆਂ ਮਨੁੱਖ ਦੇ ਬਰਦਾਸ਼ਤ ਕਰਨ ਤੋਂ ਬਾਹਰ ਹੋਣਗੀਆਂ ਸੋ ਇਸੇ ਵਾਸਤੇ ਜਿਹੜਾ ਹੈ ਦੁਨੀਆ ਭਰ ਵਿੱਚ ਚੇਤਾਵਨੀ ਵਾਸਤੇ ਕਿ ਆਪਾਂ ਵਾਟਾਵਰ ਨੂੰ ਬਚਾਈਏ ਕਿਉਂਕਿ ਹਵਾ ਵਿੱਚ ਅਸੀਂ ਸਾਹ ਲੈਨੇ ਆ ਪਾਣੀ ਪੀ ਕੇ ਜਿਉਨੇ ਆ ਧਰਤੀ ਤੇ ਰਹਨੇ ਆ ਸਾਡੇ ਸਤਿਗੁਰਾਂ ਨੇ ਵੀ ਸਾਨੂੰ ਇਹੀ ਉਪਦੇਸ਼ ਦਿੱਤਾ ਆਪਾਂ ਬੋਲੇ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਦਿਵਸ ਰਾਤ ਦੇ ਦਾਇ ਦਾਇ ਖੇਲੇ ਸਗਲ ਜਗਤ ਜੇ ਵੇਸ਼ਵ ਨੂੰ ਬਚਾਉਣਾ ਹੈ ਖੇਲੇ ਸਗਲ ਜਗਤ ਸਾਰਾ ਸੰਸਾਰ ਖਸਦਾ ਖੇੜਦਾ ਖੁਸ਼ੀਆਂ ਦੇ ਵਿੱਚ ਵਸੇ ਤੇ ਫਿਰ ਸਾਨੂੰ এনवायरमेंट ਨੂੰ ਸਨਮਾਨ ਸਤਕਾਰ ਦੇਣਾ ਪਊਗਾ ਜੋ ਗੁਰਨਾਨਕ ਪਾਤਸ਼ਾਹ ਨੇ ਬਾਣੀ ਦੇ ਵਿੱਚ ਦਿੱਤਾ ਪਾਉਣ ਨੂੰ ਗੁਰੂ ਪਾਣੀ ਨੂੰ ਪਿਤਾ ਤੇ ਧਰਤੀ ਨੂੰ ਬਾ ਤੇ ਦੇਖਦੇ ਨਾ ਇਹੋ ਜਿਹੇ ਅਸੀਂ ਸਤਕਾਰ ਆਪਣੇ ਪਰਿਆਵਰਣ ਨੂੰ ਦੇਣ ਲੱਗ ਪਏ ਉਦੋਂ ਪਰਿਆਵਰਣ ਖਾਫ ਹੋਣਾ ਸ਼ੁਰੂ ਹੋ ਜਾਊਗਾ ਤੇ ਜਿਹੜਾ ਵਾਤਾਵਰਨ ਉਹ ਬੱਜੂਗਾ ਸੋ ਇਸ ਵਾਸਤੇ ਸਾਨੂੰ ਸਾਰਿਆਂ ਨੂੰ ਲੋੜ ਹੈ ਕਿ ਵੱਧ ਤੋਂ ਵੱਧ ਪਲਾਂਟੇਸ਼ਨ ਕਰੀਏ ਪਾਣੀ ਨੂੰ ਪ੍ਰਦੂਸ਼ਿਤ ਨਾ ਕਰੀਏ ਜਿਹੜੇ ਪਾਣੀ ਦੇ ਖਜ਼ਾਨੇ ਸਾਡੇ ਕੋਲ ਆ ਉਹਨੂੰ ਸੰਕੋਚਣਾ ਵਰਤੀਏ ਤੇ ਜੋ ਜਿਹੜਾ ਧਰਤੀ ਆ ਇਹਨੂੰ ਅਸੀਂ ਕੈਮੀਕਲਾਂ ਦੇ ਨਾਲ ਸਿੰਜੀ ਜਾ ਰਹੇ ਹਾਂ ਬਹੁਤ ਕੋਸ਼ਿਸ਼ ਦੁਨੀਆ ਪਰਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਜੋਕਰੇਨ ਤੇ ਰੂਹ ਜਿਹੜਾ ਹੈ ਉਹ ਲੜ ਰਿਹਾ ਹੈ ਕਿ ਉੱਥੇ ਜਦੋਂ ਉਹ ਬੰਬ ਛਿੱਟੇ ਜਾਂਦੇ ਆ ਜਦੋਂ ਉਹ ਮਗਾਈਲਾ ਡਾਕੀਆਂ ਜਾਂਦੀਆਂ ਤੇ ਉਹ ਜਿਹੜੇ ਧੂਏਂ ਦੇ ਗੁਬਾਰ ਉੱਠਦੇ ਆ ਉਹ ਸਾਰੇ ਇਸੇ ਆਕਾਸ਼ ਦੇ ਵਿੱਚ ਜਾਂਦੇ ਆ ਸੋ ਮਨੁੱਖ ਨੂੰ ਸਮਝਣਾ ਚਾਹੀਦਾ ਕਿ ਧਰਤੀ ਸਾਨੂੰ ਰਹਿਣ ਵਾਸਤੇ ਦਿੱਤੀ ਹੈ ਇਹ ਧਰਤੀ ਆਉਣ ਵਾਲੀਆਂ ਪੀੜ੍ਹੀਆਂ ਦੀ ਜਿਹੜੀ ਵਿਰਾਸਤ ਆ ਸਾਡਾ ਫਰਜ਼ ਬਣਦਾ ਕਿ ਉਹਨੂੰ ਸੰਭਾਲੀਏ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਸੁਖੀ ਵਸ ਸਕਣ ਸੋ ਸਾਡੀ ਸਾਰਿਆਂ ਦੀ ਡਿਊਟੀ ਹੈ ਤੇ ਅਸੀਂ ਸਾਰੇ ਰਲ ਕੇ ਦੇ ਕੰਮ ਕਰਾਂਗੇ ਬਾਣੀ ਕਹਿੰਦੀ ਹੈ ਜਿੱਥੇ ਜਾਏ ਬਈਏ ਭਲਾ ਕਈਏ ਦੇਸ਼ ਵਿਦੇਸ਼ ਦੁਨੀਆ ਭਰ ਦੇ ਵਿੱਚ ਅਸੀਂ ਜਿੱਥੇ ਵਸਦੇ ਆ ਸਾਡਾ ਫਰਜ਼ ਬਣਦਾ ਉੱਥੇ ਦੇ এনवायरमेंट ਨੂੰ ਸੰਭਾਲੀਏ ਤਾਂ ਹੀ ਸਾਡਾ ਪਰੱਖ ਜਿਹੜਾ ਹੈ ਬਚੂਗਾ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਗੁਰੂ ਨਾਨਕ ਦੇ ਬਚਨਾਂ ਤੇ ਚੱਲ ਕੇ ਦੁਨੀਆ ਨੂੰ ਬਚਾਇਆ ਜਾ ਸਕਦਾ ਆਹ ਬਾਬੇ ਨਾਨਕ ਦੀ ਬਾਣੀ ਨੂੰ ਸੁਣੀਏ ਪੜੀਏ ਤੇ ਉਹਦੇ ਤੇ ਅਮਲ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰਾਪਤੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز